ਪੋਹ ਦਾ ਮਹੀਨਾ ਇੱਕ ਸ਼ਹਾਦਤ ਦਾ ਮਹੀਨਾ ਹੁੰਦਾ ਹੈ ਤੇ ਉਹਨਾਂ ਬੱਚਿਆਂ ਬਾਰੇ, ਉਹਨਾਂ ਸ਼ਹੀਦਾਂ ਬਾਰੇ ਮੈਂ ਚਾਰ ਲਾਈਨਾਂ ਲਫ਼ਜ਼ਾਂ ਵਿੱਚ ਗਾ ਕੇ ਆਪ ਜੀ ਦੀ ਨਜ਼ਰ ਕਰਨ ਲੱਗਿਆ। ਸੋ ਜਿੰਨੇ ਵੀ ਬਾਹਰ ਬੈਠੇ ਨੇ ਮੇਰੇ ਵੀਰ, ਮੈਂ ਉਹਨਾਂ ਨੂੰ ਖਾਸ ਕਰਕੇ ਬੇਨਤੀ ਕਰੂੰਗਾ ਕਿ ਤੁਸੀਂ ਪੰਡਾਲ ਵਿੱਚ ਆ ਜਾਓ ਤੇ ਥੋੜਾ ਜਿਹਾ ਜੇ ਆਪਾਂ ਗੱਲਾਂ ਘੱਟ ਕਰ ਦਈਏ ਤੇ ਜੋ ਵੀ ਆਪਣੀ ਇੱਥੇ ਜੋ ਕੋਈ ਅਨਾਉਂਸ ਕਰਦਾ, ਵੱਧ ਤੋਂ ਵੱਧ ਆਪਾਂ ਨੂੰ ਉਧਰ ਧਿਆਨ ਦਈਏ ਤੇ ਸੁਣੀਏ। ਸੰਸਾਰ ਤੇ ਕੰਮ ਤੇ ਕਰਮ, ਇੱਕ ਕੰਮ ਤੇ ਆਪਾਂ ਜਿਹੜਾ ਇੱਕ ਕਰਮ ਕਰਦੇ ਆ, ਉਹਦਾ ਜ਼ਰੂਰ ਫਲ ਮਿਲਦਾ ਹੁੰਦਾ। ਸਲਾਮ ਹੈ ਉਹਨਾਂ ਨਿੱਕੀਆਂ ਜਿੰਦਾਂ ਨੂੰ ਜਿਨ੍ਹਾਂ ਨੇ ਕਿ ਆਪਣੀ ਅਣਖ ਧਰਮ ਦੀ ਖਾਤਰ ਆਪਣੀ ਜਾਨ ਨਿਛਾਵਰ ਕਰ ਦਿੱਤੀ ਸੀ। ਸੋ ਚਾਰ ਲਾਈਨਾਂ ਉਹਨਾਂ ਮਹਾਨ ਯੋਧਾ ਸ਼ਹੀਦਾਂ ਬਾਰੇ। ਹੋ ਜਿੱਥੇ ਬੱਚਿਆਂ ਫਤਿਹ ਬੁਲਾਈ, ਹੋ ਜਿੱਥੇ ਬੱਚਿਆਂ ਫਤਿਹ ਬੁਲਾਈ, ਹੱਸ ਕੇ ਲਾੜੀ ਮੌਤ ਵਿਆਹੀ, ਹੈ ਨਾ ਜ਼ਾਲਮ ਅੱਗੇ ਜਿੰਦ ਝੁਕਾਈ, ਉੱਤੋਂ ਪੈਂਦੀਆਂ ਸੀ ਪੋਹ ਦੀਆਂ ਠੰਡਾਂ। ਹੋ ਜੁਗੋ ਜੁਗ ਹੀ ਅਮਰ ਹੋ ਗਿਆ ਉਹ ਸਰਹੰਦ ਦੀਆਂ ਕੰਧਾਂ, ਓ ਸਦੀਆਂ ਤੱਕ ਹੀ ਅਮਰ ਹੋ ਗਿਆ ਉਹ ਸਰਹੰਦ ਦੀਆਂ ਕੰਧਾਂ। ਹਾਂ, ਪਾਪੀ ਗੰਗੂ ਨੇ ਸੀ ਜ਼ੁਲਮ ਕਮਾਇਆ ਲਾਲਚ ਦੇ ਵਿੱਚ ਆ ਕੇ, ਔਰ ਰੁੱਖਾਂ ਨੂੰ ਵੀ ਰੋਣਾ ਪੈ ਗਿਆ ਕਰਨੀ ਤੇ ਪਛਤਾ ਕੇ। ਪਾਪੀ ਗੰਗੂ ਨੇ ਸੀ ਜ਼ੁਲਮ ਕਮਾਇਆ ਲਾਲਚ ਦੇ ਵਿੱਚ ਆ ਕੇ, ਔਰ ਰੁੱਖਾਂ ਨੂੰ ਵੀ ਰੋਣਾ ਪੈ ਗਿਆ ਕਰਨੀ ਤੇ ਪਛਤਾ ਕੇ। ਧਰਤੀ ਰੋਈ ਅੰਬਰ ਰੋਇਆ, ਧਰਤੀ ਰੋਈ ਅੰਬਰ ਰੋਇਆ, ਰੋਈਆਂ ਸੀ ਚਰਖੇ ਦੀਆਂ ਤੰਦਾਂ। ਔ ਜੁਗ ਜੁਗ ਹੀ ਅਮਰ ਰਹਿਣੀਆਂ ਉਹ ਸਰਹੰਦ ਦੀਆਂ ਕੰਧਾਂ, ਉਹ ਸਦੀਆਂ ਤੱਕ ਹੀ ਅਮਰ ਰਹਿਣੀਆਂ ਉਹ ਸਰਹੰਦ ਦੀਆਂ ਕੰਧਾਂ। ਮੋਤੀ ਮਹਿਰਾ ਦੁੱਧ ਪਿਆ ਕੇ ਬੜਾ ਹੀ ਪੁੰਨ ਕਮਾਇਆ, ਟੋਡਰ ਮਲ ਜੀ ਦੇ ਕੇ ਮੋਹਰਾਂ, ਇੱਕ ਜਨਮਾਂ ਦਾ ਕਰਜ਼ਾ ਲਾਹਿਆ। ਟੋਡਰ ਮਲ ਜੀ ਲਾ ਕੇ ਮੋਹਰਾਂ, ਜਨਮਾਂ ਦਾ ਕਰਜ਼ਾ ਲਾਹਿਆ। ਅੱਜ ਵੀ ਦੁਨੀਆ ਸਜਦਾ ਕਰਦੀ, ਹਾਏ ਹਾਏ, ਅੱਜ ਵੀ ਦੁਨੀਆ ਸਜਦਾ ਏ ਕਰਦੀ, ਮੰਗਣ ਸੁੱਖਾਂ ਲਈ ਮੰਗਾਂ। ਓ ਸਦੀਆਂ ਤੱਕ ਹੀ ਅਮਰ ਰਹਿਣੀਆਂ ਓ ਸਰਹੰਦ ਦੀਆਂ ਕੰਧਾਂ, ਜਿੱਥੇ ਬੱਚਿਆਂ ਫਤਿਹ ਬੁਲਾਈ। ਓ Jass ਬਾਈ, ਉਹ ਸਮਾਂ ਚੇਤੇ ਕਰਕੇ ਅੱਖ ਜਾਂਦੀ ਐ ਰੋਈ। ਓ ਮਾਤਾ ਗੁਜਰੀ ਠੰਡੇ ਬੁਰਜ ਵਿੱਚ ਕਈ ਰਾਤਾਂ ਨਾ ਸੀ ਸੋਈ। ਓਏ Jass ਬਾਈ ਓਏ, ਚੇਤੇ ਕਰਕੇ ਅੱਖ ਜਾਂਦੀ ਐ ਰੋਈ। ਓ ਮਾਤਾ ਗੁਜਰ ਕੌਰ ਠੰਡੇ ਬੁਰਜ ਵਿੱਚ ਨਾ ਕਈ ਰਾਤਾਂ ਸੀ ਸੋਈ। ਓ ਜਿਹਨੇ ਬੈਰੀ ਦਾ ਗਾਟਾ ਲਾਹਿਆ, ਜਿਹਨੇ ਬੈਰੀ ਨੂੰ ਸੋਧਾ ਲਾਇਆ, ਓ ਜਿਹਨੇ ਸੂਬੇ ਨੂੰ ਮਾਰ ਮੁਕਾਇਆ, ਉਹ ਸੀ ਗੁਰੂ ਦਾ ਬੰਦਾ। ਓ ਜੁਗ ਜੁਗ ਹੀ ਅਮਰ ਹੋ ਗਈਆਂ ਉਹ ਸਰਹੰਦ ਦੀਆਂ ਕੰਧਾਂ। ਓ ਸਦੀਆਂ ਤੱਕ ਹੀ ਅਮਰ ਰਹਿਣੀਆਂ ਉਹ ਸਰਹੰਦ ਦੀਆਂ ਕੰਧਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।